ਗੈਂਗਵਾਰ 'ਚ ਜ਼ਖਮੀ ਹੋਏ ਤੇਜਪਾਲ ਦੀ ਮੌਤ। ਸਾਥੀ ਸਣੇ ਜਾ ਰਿਹਾ ਸੀ ਘਰ, ਜਿੱਥੇ ਹੋਇਆ ਸੀ ਹਮਲਾ। ਦੋ ਅਪ੍ਰੈਲ ਨੂੰ ਪਟਿਆਲਾ ਦੀ ਸੰਜੇ ਕਲੋਨੀ ਦੇ ਵਿੱਚ ਜੇਲ੍ਹ ਤੋਂ ਬਾਹਰ ਆਏ ਦੋ ਗਰੁੱਪਾਂ ਵਿਚਾਲੇ ਗੈਂਗਵਾਰ ਹੋਈ ਸੀ, ਜਿਸ ਵਿੱਚ ਤੇਜਪਾਲ ਮਹਿਰਾ ਤੇ ਉਸ ਦਾ ਸਾਥੀ ਰਾਘਵ ਘਰ ਜਾ ਰਹੇ ਸੀ, ਜਿਸ ਦੇ ਉੱਪਰ ਪੰਦਰਾਂ ਤੋਂ ਵੀਹ ਅਣਪਛਾਤੇ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰਾਂ ਦੇ ਨਾਲ, ਜਿਸ ਵਿੱਚ ਰਾਘਵ ਦੀ ਜਾਨ ਬਚ ਗਈ ਸੀ ਅਤੇ ਤੇਜ਼ ਤੇਜਪਾਲ ਦੇ ਡੂੰਘੀਆਂ ਸੱਟਾਂ ਵੱਜੀਆਂ ਸੀ, ਕਿਉਂਕਿ ਉਸ ਦੇ ਸਿਰ ਵਿੱਚ ਗੰਡਾਸਿਆਂ ਦੇ ਨਾਲ ਹਮਲਾ ਕੀਤਾ ਗਿਆ ਸੀ। ਅੱਜ ਪੂਰੇ ਅੱਠ ਦਿਨਾਂ ਬਾਅਦ ਤੇਜਪਾਲ ਦੇ ਰਜਿੰਦਰਾ ਹਸਪਤਾਲ ਵੈਂਟੀਲੇਟਰ ਦੇ ਉੱਪਰ ਉਸ ਦੀ ਮੌਤ ਹੋ ਚੁੱਕੀ ਹੈ। ਉਸ ਦੇ ਸਾਥੀ ਉਸ ਨੂੰ ਨਮ ਅੱਖਾਂ ਦੇ ਨਾਲ ਯਾਦ ਕਰ ਰਹੇ ਨੇ। ਗੈਂਗਵਾਰ ਮੌਕੇ ਤੇਜਪਾਲ ਦੇ ਨਾਲ ਮੌਜੂਦ ਉਸ ਦੇ ਸਾਥੀ ਰਾਘਵ ਨੇ ਇਕੱਲੀ ਇਕੱਲੀ ਗੱਲ ਦੱਸੀ ਹੈ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਰਾਘਵ ਜੀ।
ਰਾਘਵ ਜੀ, ਕੀ ਹੋਇਆ ਕੀ ਹੈ?
ਸਰ, ਅਸੀਂ ਦੋ ਤਰੀਕ ਨੂੰ, ਮੈਂ ਤੇਜਪਾਲ ਮੇਰਾ ਭਾਈ ਜਿਹੜਾ ਸਨੌਰੀ ਅੱਡੇ ਰਹਿੰਦਾ, ਉਹਨੂੰ ਛੱਡਣ ਲਈ ਉਹਦੇ ਘਰੇ ਜਾ ਰਿਹਾ ਸੀਗਾ ਜੀ। ਰਸਤੇ ਦੇ ਵਿੱਚ ਘਰ ਦੇ ਕੋਲ ਹੀ ਸਾਨੂੰ ਕੁਝ ਮੁੰਡਿਆਂ ਨੇ ਘੇਰ ਲਿਆ ਜੀ ਅਤੇ ਜਿਹੜੇ ਜਿਨ੍ਹਾਂ ਨੇ ਮਤਲਬ ਸਾਡੇ ਨਾਲ ਖੋਹਬਾਜ਼ੀ ਵੀ ਕਰ ਲਈ, ਸਾਡੇ ਫੋਨ, ਪੈਸੇ, ਚੇਨ ਚੂਨ ਸਭ ਖੋਹ ਖਾ ਕੇ ਲੈ ਗਏ ਜੀ, ਨਾਲੇ ਸਾਡੇ ਸੱਟਾਂ ਮਾਰੀਆਂ ਜੀ, ਜਿਹਦੇ ਚੱਲਦੇ ਮੇਰਾ ਭਾਈ ਅੱਜ ਤੇਜਪਾਲ, ਉਹਦੀ ਡੈਥ ਹੋ ਗਈ। ਉਹਦੇ ਗੰਭੀਰ ਸੱਟਾਂ ਮਾਰੀ ਸੀਗੀਆਂ ਜੀ।
ਕਿਸ ਦੀ ਪਹਿਚਾਣ ਹੈ ਤੁਹਾਨੂੰ, ਕੌਣ ਸੀਗੇ ਉਹ?
ਹਾਂਜੀ ਸਰ, ਇੱਕ ਸਰ ਜੱਟ ਸੀਗਾ, ਜੱਟ ਦਾ ਸਾਲਾ ਸੀ, ਜੱਟ ਦਾ ਭਾਈ ਰੰਮੀ, ਇੱਕ ਤੇਰਾ ਮੈਂ ਰਾਣੀ, ਰਾਣੀ ਦੇ ਮੁੰਡਾ ਜੱਗੂ ਅਤੇ ਉਹਦਾ ਦੂਜਾ ਮੁੰਡਾ ਰਵੀ, ਇੱਕ ਗੋਲਾ ਮੁੰਡਾ ਸੀ ਅਤੇ ਇੱਕ ਅਕਸ਼ੇ ਪੰਡਤ ਸੀ, ਇੱਕ ਮਾਤਾ ਰਾਣੀ ਮੰਦਰ ਦੇ ਕੋਲ ਅਜੇ ਰਹਿੰਦਾ ਹੈ, ਇੱਕ ਅਨਾਰਦਾਨਾ ਚੌਂਕ ਦਾ ਸਾਹਿਲ। ਇਹ ਸਾਰੇ ਮੁੰਡੇ ਸੀਗੇ ਜੀ।
ਕਾਰਨ ਕੀ ਹੈ ਵੀਰੇ, ਕੋਈ ਪੁਰਾਣੀ ਰੰਜਿਸ਼ ਸੀਗੀ ਤੁਹਾਡੀ?
ਸਰ, ਕੋਈ ਰੰਜਿਸ਼ ਵਗੈਰਾ ਨਹੀਂ, ਬਸ ਅਸੀਂ ਆਪਣੇ ਘਰੇ ਜਾ ਰਹੇ ਸੀਗੇ ਜੀ। ਉਹਨਾਂ ਨੇ ਖੋਹਬਾਜ਼ੀ ਕਰਨ ਲੱਗੇ ਰੋਕ ਕੇ ਅਤੇ ਬਾਈ ਦੇ ਸਿੱਧਾ ਸਿਰ 'ਚ ਸੱਟਾਂ ਮਾਰਨ ਲੱਗੇ। ਮੈਂ ਜਦ ਬਚਾਅ ਕਰਨ ਲੱਗਿਆ, ਮੇਰੇ ਹੀ ਸੱਟਾਂ ਮਾਰੀਆਂ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਪਾਲਾ ਰਾਮ ਹੈ ਜੀ।
ਜਿਹੜੇ ਮੁੰਡੇ ਦੀ ਅੱਜ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਜੀ?
ਮੇਰਾ ਮੁੰਡਾ ਹੀ ਛੋਟਾ।
ਕੀ ਹੋਇਆ ਕੀ ਸੀਗਾ ਜੀ?
ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ, ਜਦੋਂ ਹੋ ਗਿਆ ਕਾਂਡ ਹੋ ਗਿਆ ਤਾਂ ਰਾਣੀ ਦੇ ਘਰ ਦੇ ਅੱਗੇ ਗਿਰਿਆ ਪਿਆ ਸੀ ਇਹ। ਸਾਨੂੰ ਤਾਂ ਪੁਲਿਸ ਨੇ ਉਠਾਇਆ ਵੀ ਤੁਸੀਂ ਆਪਣੇ ਮੁੰਡੇ ਨੂੰ ਚੱਕੋ।
ਇਹ ਕਦ ਦੀ ਘਟਨਾ ਹੈ? ਘਟਨਾ ਕਦ ਦੀ ਹੈ?
ਮੰਗਲਵਾਰ ਦੀ ਹੈ, ਸਵੇਰੇ ਰਾਤ ਦੀ ਹੈ।
ਕਿਸੇ ਤੇ ਸ਼ੱਕ ਹੈ?
ਕੌਣ ਲੋਕ ਸੀ ਕੌਣ ਲੋਕ ਸੀ ਜਿਨ੍ਹਾਂ ਨੇ ਇਹ
ਰਾਣੀ ਹੈ ਜੀ ਮੇਨ ਰਾਣੀ ਹੈ, ਉਹਦਾ ਦੋਨੋਂ ਮੁੰਡੇ ਹੈ ਰਵੀ ਤੇ ਜੱਗੂ ਤੇ ਰਾਣੀ, ਪਿੰਟੂ ਜੱਟ, ਇਹ ਸੀਗੇ।
ਰਾਣੀ ਕੀ ਕੰਮ ਕਰਦੀ ਹੈ ਜਿਹਦੇ ਉੱਤੇ ਐਲੀਗੇਸ਼ਨ ਲਾ ਰਹੇ ਹੋ, ਉਹ ਕੀ ਕੰਮ ਕਰਦੀ ਹੈ?
ਰ- ਰਾਣੀ ਝੁੱਗੀ ਹੈ ਉਹਦੀ, ਝੁੱਗੀ ਚ ਹੈ, ਪੰਜੇ ਵੇਚਦੀ ਹੈ।
ਕਿਹੋ ਜਿਹੀ ਮੰਗ ਕਰਦੇ ਹੋ ਪ੍ਰਸ਼ਾਸਨ ਤੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹ ਝੁੱਗੀ ਉਰੇ ਰਹਿਣੀ ਚਾਹੀਦੀ, ਝੁੱਗੀ ਚੱਕੀ ਜਾਣੀ ਚਾਹੀਦੀ ਹੈ।
ਝੁੱਗੀ ਕਿਵੇਂ ਰਹਿائش ਹੈ ਉੱਥੇ ਜਾਂ ਮਤਲਬ ਕੋਈ ਕੰਮ ਕਰਦੀ ਹੈ?
ਰਹਿਸ ਨਹੀਂ, ਕਬਜ਼ਾ ਕੀਤਾ ਗਿਆ ਹੈ, ਕੇਸ ਚੱਲ ਰਿਹਾ ਇਸ ਇਸ ਜਗ੍ਹਾ ਦਾ।
ਹੁਣ ਬੇਟੇ ਦੀ ਮੌਤ ਹੋ ਗਈ।
ਹਾਂਜੀ, ਤੇਜਪਾਲ ਦੀ ਮੌਤ ਹੋ ਗਈ ਹੈ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।